ਤੇ ਇੱਕ ਕਾਨੂੰਨ ਹੈ ਆਪੋਜੀਸ਼ਨ ਵਾਸਤੇ, ਕਿਸਾਨਾਂ ਵਾਸਤੇ। ਜਿਸ ਢੰਗ ਦੇ ਨਾਲ ਕੱਲ ਸਾਢੇ ਤਿੰਨ ਸੌ ਤੋਂ ਉੱਤੇ ਫੜੋ ਫੜਾਈ ਕੀਤੀ ਆ, ਉਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ ਵਾਂ। ਪੰਜਾਬ ਅੱਜ ਇੱਕ ਪੁਲਿਸ ਸਟੇਟ, ਮੈਂ ਕੱਲ ਵੀ ਕਿਹਾ ਸੀ, ਦੁਬਾਰਾ ਕਹਿੰਦਾ ਵਾਂ, ਇੱਥੇ ਕੋਈ ਸੰਵਿਧਾਨ ਦਾ ਰਾਜ ਨਹੀਂਗਾ ਹੁਣ। ਪੰਜਾਬ ਦਾ ਚੀਫ ਮਿਨਿਸਟਰ ਪੰਜਾਬ ਦਾ ਮੁੱਖ ਮੰਤਰੀ ਨਹੀਂਗਾ, ਪੰਜਾਬ ਦਾ ਡੀਜੀਪੀ ਦਾ ਉਹਨੇ ਰੋਲ ਅਖਤਿਆਰ ਕਰ ਲਿਆ ਵਾ। Bhagwant Singh Mann, Director General of Punjab Police, ਇੱਕ ਡਿਕਟੇਟਰ ਬਣ ਕੇ ਪੰਜਾਬ ਦੇ ਲੋਕਾਂ ਨੂੰ ਧਮਕਾ ਰਿਹਾ, ਡਰਾ ਰਿਹਾ, ਖਬਰਦਾਰ ਜੇ ਧਰਨਾ ਲਾਇਆ। ਉਹ ਆਪ ਅੰਦੋਲਨ ਚੋਂ ਨਿਕਲੀ ਪਾਰਟੀ ਹੈ ਤੇ ਕਿਸਾਨਾਂ ਨੂੰ ਜਿਹੜੇ ਹਕੂਕ ਦੀ ਗੱਲ ਕਰਦੇ ਆ, ਜਿਹੜੇ ਸ਼ਾਂਤਮਈ ਤਿੰਨ ਸਾਲ ਬੈਠੇ ਰਹੇ ਦਿੱਲੀ, ਇੱਕ ਝਰੀਟ ਵੀ ਨਹੀਂ ਕਿਸੇ ਦੇ ਆਉਣ ਦਿੱਤੀ, ਸਵਾ ਸਾਲ ਬੈਠੇ ਰਹੇ ਸੌਰੀ ਦਿੱਲੀ, ਆਪਣਾ ਬੰਦਾ ਤਾਂ ਮਰਵਾ ਲਿਆ ਉਹਨਾਂ ਨੇ ਛੇ ਸੱਤ ਸੌ, ਲੇਕਿਨ ਕਿਸੇ ਗਵਰਨਮੈਂਟ ਪ੍ਰਾਪਰਟੀ ਨੂੰ ਕੋਈ ਕੋਈ ਝਰੀਟ ਨਹੀਂ ਆਉਣ ਦਿੱਤੀ, ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਔਰ ਬੀਜੇਪੀ ਮੈਂ ਸਮਝਦਾ ਆਪਣੇ ਉਲਟ ਪਾਰਟੀ ਹੈ ਹੰਡਰਡ ਪਰਸੈਂਟ, ਲੇਕਿਨ ਘੱਟੋ ਘੱਟ ਉਹਨਾਂ ਨੇ ਉਹਨਾਂ ਨੂੰ ਬਹਿਣ ਤਾਂ ਦਿੱਤਾ ਨਾ ਉੱਥੇ ਧਰਨੇ ਦੇ ਉੱਤੇ, ਪ੍ਰੋਟੈਸਟ ਕਰਨ ਦਾ ਰਾਈਟ ਤਾਂ ਦਿੱਤਾ ਨਾ ਬੀਜੇਪੀ ਗਵਰਨਮੈਂਟ ਨੇ। ਇਹ ਤਾਂ ਪ੍ਰੋਟੈਸਟ ਕਰਨ ਦਾ ਰਾਈਟ ਵੀ ਖੋਹ ਲਿਆ ਵਾ। ਮਤਲਬ ਜਿਹੜਾ ਸਾਡਾ ਇੱਕ ਕਨਸਟੀਟਿਊਸ਼ਨਲ ਅਧਿਕਾਰ ਆ ਕਿ ਅਸੀਂ freedom of expression and right to speak, ਇਹ ਸਾਡਾ ਕਨਸਟੀਟਿਊਸ਼ਨ ਦਾ ਫੰਡਾਮੈਂਟਲ ਰਾਈਟ ਆ, ਉਸ ਦੇ ਤਹਿਤ ਪੀਸਫੁਲ ਪ੍ਰੋਟੈਸਟ ਕਰਨਾ ਵੀ ਸਾਡਾ ਰਾਈਟ ਆ। ਪਰ ਭਗਵੰਤ ਮਾਨ ਕਹਿੰਦਾ ਕਿ ਹੁਣ ਮੈਂ ਕਿਸੇ ਨੂੰ ਪ੍ਰੋਟੈਸਟ ਨਹੀਂ ਕਰਨਾ। ਹੰਕਾਰ ਦੇਖੋ ਤੁਸੀਂ, ਹੰਕਾਰ ਦੇਖੋ ਕਿ ਚੱਲਦੀ ਹੋਈ ਕਿਸਾਨਾਂ ਦੀ ਮੀਟਿੰਗ ਸ਼ਾਮ ਨੂੰ ਉੱਠ ਕੇ ਭੱਜ ਗਿਆ। ਲੋਕੀ ਤਾਂ ਸ਼ੁਗਲ ਇਹ ਕਰਦੇ ਕਿ ਤਲਬ ਉੱਠ ਰਹੀ ਸੀ ਅੰਦਰੋਂ ਕਿ ਕਿਸੇ ਤਰੀਕੇ ਨਾਲ ਹੁਣ ਮੇਰਾ ਟਾਈਮ ਹੋ ਗਿਆ, ਮੀਟਿੰਗ ਜਾਵੇ ਢੱਠੇ ਖੂਹ 'ਚ, ਮੈਂ ਆਪਣਾ ਜੁਗਾੜ ਜਿਹੜਾ ਕਰਨਾ ਕਰਕੇ ਪਾਸੇ ਜਾਵਾਂ। ਇੱਦਾਂ ਦੇ ਹੰਕਾਰੀ ਬੰਦੇ ਨੂੰ ਪੰਜਾਬ ਦੇ ਬਹਾਦਰ ਲੋਕਾਂ ਨੂੰ ਮੇਰੀ ਅਪੀਲ ਆ ਕਿ ਪੂਰਾ ਮੂੰਹ ਤੋੜ ਜਵਾਬ ਦੇਣਾ, ਡਰਨਾ ਨਹੀਂਗਾ। ਕਿੰਨੇ ਪਰਚੇ ਕਰ ਲੂ, ਕਿੰਨਿਆਂ ਦੇ ਕਰ ਲੂਗਾ? ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਨੇ, ਮੈਨੂੰ ਚਾਰ ਪੰਜ ਮਹੀਨੇ ਜੇਲ੍ਹ 'ਚ ਰੱਖਿਆ। ਕਿ ਇਸ ਦੇ ਨਾਲ ਮੈਂ ਪਿੱਛੇ ਹਟ ਗਿਆ ਵਾਂ ਜਾਂ ਮੈਂ ਪਿੱਛੇ ਹਟ ਸਕਦਾ ਵਾਂ? ਕਦਾਚਿਤ ਨੈਵਰ। ਔਰ ਸਾਡੀ ਲੜਾਈ ਜਾਰੀ ਰਹੇਗੀ। ਮੈਂ ਅੱਜ ਵੀ ਉਹ ਧਰਨੇ ਤੇ ਪਹੁੰਚ ਰਿਹਾ, ਉੱਥੇ ਮੈਂ ਆਪਣੀ ਗੱਲ ਰੱਖਾਂਗਾ ਔਰ ਮੈਂ ਭਗਵੰਤ ਮਾਨ ਦੀ ਸਰਕਾਰ ਦੀ ਨੁਕਤਾਚੀਨੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਕਹਿੰਦਾ ਕਿ ਤੁਰੰਤ ਹਾਊਸ ਅਰੈਸਟ ਜਿਹੜੇ ਕੀਤੇ ਨੇ ਕਿਸਾਨ ਆਗੂ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹਨਾਂ ਨੂੰ ਚੰਡੀਗੜ੍ਹ ਆਉਣ ਦੀ ਆਗਿਆ ਦਿੱਤੀ ਜਾਵੇ, ਉਹ ਪ੍ਰੋਟੈਸਟ ਕਰਨ ਬੈਠਣ। ਤੁਸੀਂ ਤਾਂ ਬੀਜੇਪੀ ਨਾਲੋਂ ਵੀ ਜ਼ਿਆਦਾ ਤਾਨਾਸ਼ਾਹ ਨਿਕਲੇ ਹੋ ਔਰ ਬੀਜੇਪੀ ਦਾ ਸੇਮ ਸਟ੍ਰੈਟਜੀ ਸੇਮ ਆ। ਬੀਜੇਪੀ ਨੇ ਅਗਰ ਸਿੱਖਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਤੇ ਭਗਵੰਤ ਮਾਨ ਨੇ ਐਨਐਸਏ ਲਾ ਕੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਪਿਛਲੇ ਦੋ ਸਾਲ ਤੋਂ ਉੱਤੇ ਦਾ ਉੱਥੇ ਕੈਦ ਕੀਤਾ ਹੋਇਆ, ਕੈਦ ਜਿੱਦਾਂ ਮੁਗਲ ਕਰਦੇ ਸੀਗੇ। ਔਰ ਜੇ ਬੀਜੇਪੀ ਕਿਸਾਨਾਂ ਦੇ ਉਲਟ ਚੱਲਦੀ ਹੈ ਤੇ ਭਗਵੰਤ ਮਾਨ ਅੱਜ ਤਾਂ ਉਹਨੇ ਫਰੰਟ ਹੀ ਖੋਲ ਦਿੱਤਾ ਨਾ ਸਾਡੇ ਕਿਸਾਨਾਂ ਨੂੰ। ਦੇਖੋ, ਅਮਰਿੰਦਰ ਸਿੰਘ ਨੂੰ ਆਪਾਂ ਸੌ ਵਾਰੀ ਮਾੜਾ ਕਹੀਏ ਕੈਪਟਨ ਅਮਰਿੰਦਰ ਸਿੰਘ ਸਰਕਾਰ 'ਚ, ਲੇਕਿਨ ਉਹਦੀ ਸਰਕਾਰ ਦੇ ਵਿੱਚ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਕਿਸੇ ਨੇ ਇੱਕ ਡੰਡਾ ਵੀ ਨਹੀਂ ਮਾਰਿਆ, ਇੱਕ ਝਰੀਟ ਵੀ ਨਹੀਂ ਆਉਣ ਦਿੱਤੀ ਔਰ ਕਿਸਾਨਾਂ ਨੂੰ ਇੱਕ ਕਿਸਮ ਦਾ ਆਗਿਆ ਦਿੱਤੀ ਕਿ ਤੁਸੀਂ ਜਾ ਕੇ ਦਿੱਲੀ ਬੈਠ ਸਕਦੇ ਹੋ ਸਾਰੇ ਪੰਜਾਬ ਦੇ ਵਿੱਚੋਂ। ਲੇਕਿਨ ਇਸ ਨੇ ਤਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ। ਇਹਦਾ ਮਤਲਬ ਕਿ ਇਹ ਬੀਜੇਪੀ ਦੇ ਕਹਿਣ ਦੇ ਉੱਤੇ ਅੱਜ ਪੰਜਾਬ ਦੀ ਆਵਾਜ਼ ਨੂੰ ਕੁਚਲਣ ਤੇ ਦਬਾਉਣ ਵਿੱਚ ਆਇਆ ਹੋਇਆ। ਮੈਂ ਤਾਂ ਇਹੀ ਐਕਸਪੈਕਟ ਕਰਦਾ, ਇਹੀ ਉਮੀਦ ਕਰਦਾ ਕਿ ਪੰਜਾਬ ਦੇ ਲੋਕੀ ਜੇ ਮੁਗਲਾਂ ਤੋਂ, ਅਬਦਾਲੀਆਂ ਤੇ ਦੁਰਾਨੀਆਂ ਤੋਂ ਨਹੀਂ ਡਰੇ ਤੇ ਅੰਗਰੇਜ਼ਾਂ ਤੋਂ ਨਹੀਂ ਡਰੇ, ਤੇ ਫਿਰ ਆ ਜਿਹੜਾ ਇੱਕ ਫਰਜ਼ੀ ਇਨਕਲਾਬ ਕਹਿਣ ਵਾਲੇ ਜਿਹੜੇ ਹਨ ਲੋਕ, ਜਿਹੜੇ ਪੰਜਾਬ ਦੇ ਸਰਮਾਏ ਨੂੰ ਲੁੱਟ ਰਹੇ ਨੇ, ਔਰ ਕੇਜਰੀਵਾਲ ਇੱਥੇ ਚੌਂਤੀ ਪੈਂਤੀ ਗੱਡੀਆਂ ਕਿਹੜੇ ਆਧਾਰ ਦੇ ਉੱਤੇ ਲੈ ਕੇ ਆ, ਇਹ ਭਗਵੰਤ ਮਾਨ ਨੂੰ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਤੇ ਉਹਨਾਂ ਦੀ ਰਿਹਾਈ ਕਰਕੇ ਔਰ ਪੀਸਫੁਲ ਪ੍ਰੋਟੈਸਟ ਪੰਜਾਬ ਦੇ ਵਿੱਚ ਹੋਣਾ ਚਾਹੀਦਾ।